ਬਿਲਕੁਲ, ਅੱਜ ਫੇਰ ਇੱਕ ਬੇਅਦਬੀ ਦੀ ਸ਼੍ਰੀ ਕਾਲੀ ਮਾਤਾ ਮੰਦਿਰ ਪਟਿਆਲਾ ਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ। ਜਿਸ ਤਰ੍ਹਾਂ ਦੀ ਕੋਸ਼ਿਸ਼ ਕੁਝ ਸਾਲ ਪਹਿਲਾਂ ਕਾਲੀ ਮਾਤਾ ਮੰਦਿਰ ਵਿੱਚ ਘਟਨਾ ਹੋਈ ਸੀ, ਉਸੇ ਤਰ੍ਹਾਂ ਦੀ ਸੇਮ ਕੋਸ਼ਿਸ਼ ਜਿਹੜੀ ਹੈ ਅੱਜ ਕਾਲੀ ਮਾਤਾ ਮੰਦਿਰ ਦੇ ਵਿੱਚ ਕੀਤੀ ਗਈ ਹੈ ਬੇਅਦਬੀ ਕਰਨ ਦੀ। ਲੇਕਿਨ ਪ੍ਰਸ਼ਾਸਨ ਵੱਲੋਂ ਜਿਹੜੀ ਉਹ ਰੇਲਿੰਗ ਲਗਾਈ ਗਈ ਹੈ, ਉਹਨੂੰ ਦੇਖਦੇ ਹੋਏ ਥੋੜ੍ਹਾ ਜਿਹਾ ਬਚਾਅ ਹੋਇਆ ਹੈਗਾ ਔਰ ਜਿਹੜਾ ਦੋਸ਼ੀ ਸੀਗਾ ਉਹਨੂੰ ਮੌਕੇ ਤੇ ਡੀਐਸਪੀ ਸਾਹਿਬ ਨੇ ਗ੍ਰਿਫਤਾਰ ਕਰ ਲਿਆ। ਔਰ ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ ਹਿੰਦੂ ਸੁਰੱਖਿਆ ਸਮਿਤੀ ਹਿੰਦੂ ਤਖਤ ਵੱਲੋਂ 3 ਵਜੇ ਇੱਕ ਆਪਾਤਕਾਲ ਮੀਟਿੰਗ ਸ੍ਰੀ ਕਾਲੀ ਮਾਤਾ ਮੰਦਿਰ ਵਿੱਚ ਬੁਲਾ ਦਿੱਤੀ ਗਈ ਹੈ, ਜਿਹਦੇ ਵਿੱਚ ਫੈਸਲਾ ਲਿੱਤਾ ਜਾਊਗਾ ਕਿ ਇਸ ਘਟਨਾ ਦੇ ਉੱਪਰ ਕਿਸ ਤਰ੍ਹਾਂ ਦਾ ਅਸੀਂ ਅੱਗੇ ਰੂਪਰੇਖਾ ਅਪਣਾਈਏ।
ਕੌਣ ਸੀਗਾ ਜੀ ਜਿਹਦੇ ਵੱਲੋਂ ਬੇਅਦਬੀ ਕੀਤੀ ਗਈ?
ਉਹ ਮਨਦੀਪ ਸਿੰਘ ਨਾਮ ਦੱਸਿਆ ਜਾਂਦਾ, ਜਿਸ ਤਰ੍ਹਾਂ ਪ੍ਰਸ਼ਾਸਨ ਨੇ ਦੱਸਿਆ ਸਾਨੂੰ, ਮੈਡੀਕਲ ਕਾਲਜ ਦੇ ਆਸ-ਪਾਸ ਹੀ ਰਹਿਣ ਵਾਲਾ ਜਾਂ ਅੰਦਰ ਉਹਦਾ ਮੁਲਾਜ਼ਮ ਵੀ ਹੋ ਸਕਦਾ ਹੈ। ਮੈਡੀਕਲ ਕਾਲਜ ਜਿਹੜਾ ਹੈ ਉਸ ਦੇ ਆਸ-ਪਾਸ ਹੀ ਰਹਿਣ ਵਾਲਾ ਦੱਸਿਆ ਜਾਂਦਾ।
ਐਸੀ ਕਿ ਕੋਈ ਮੰਦਭਾਗੀ ਜਿਹੜੀ ਕਿਤੇ ਉਸਨੇ ਉਹ ਦਿਮਾਗੀ ਤੌਰ ਤੇ ਕਿਵੇਂ ਸੀਗਾ ਜੀ ਬੰਦਾ ਜਿਹਨੇ ਅੱਜ?
ਬਿਲਕੁਲ ਸਹੀ ਸੀਗਾ ਬੰਦਾ, ਪੂਰੀ ਯੋਜਨਾ ਦੇ ਨਾਲ ਆਇਆ। ਇਸ ਤਰ੍ਹਾਂ ਦੀ ਘਟਨਾ ਪਹਿਲਾਂ ਨਾਭੇ ਦੇ ਅੰਦਰ ਵੀ ਹੋ ਚੁੱਕੀ ਹੈ, ਲੁਧਿਆਣੇ ਦੇ ਵਿੱਚ ਵੀ ਹੋ ਚੁੱਕੀ ਹੈ ਔਰ ਅੱਜ ਇਸ ਤਰ੍ਹਾਂ ਦੀ ਘਟਨਾ ਪਟਿਆਲੇ ਦੇ ਵਿੱਚ ਹੋਣਾ, ਇਹ ਪੰਜਾਬ ਦੇ ਵਿੱਚ ਜਿਹੜਾ ਹੈ ਮਾਹੌਲ, ਹਿੰਦੂ ਸਿੱਖ ਭਾਈਚਾਰੇ ਦਾ ਮਾਹੌਲ ਖਰਾਬ ਕਰਨ ਦੀ ਔਰ ਪੰਜਾਬ ਦਾ ਸ਼ਾਂਤ ਮਾਹੌਲ ਨੂੰ ਖਰਾਬ ਕੀਤੇ ਜਾਣ ਦੀ ਕੋਸ਼ਿਸ਼ ਹੈਗੀਆਂ। ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਹਿ ਚੁੱਕੇ ਹਾਂ, ਜਦ ਨਾਭੇ ਕਾਂਡ ਹੋਇਆ ਸੀ, ਕਿ ਇਸ ਤਰ੍ਹਾਂ ਦੀ ਘਟਨਾਵਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ, ਇਹਨਾਂ ਦੀ ਜੜ੍ਹ ਤੱਕ ਪਹੁੰਚਿਆ ਜਾਵੇ। ਤਾਂ ਅੱਜ ਵੀ ਅਸੀਂ ਐਸਐਸਪੀ ਸਾਹਿਬ ਹੁਣੀ ਹੋ ਕੇ ਗਏ ਸਾਡੇ ਕੋਲ, ਉਹਨਾਂ ਨਾਲ ਮੀਟਿੰਗ ਹੋਈ ਸਾਡੀ। ਅਸੀਂ ਉਹਨਾਂ ਨੂੰ ਵੀ ਇਹੀ ਦੱਸਿਆ ਵੀ ਇਸ ਤਰ੍ਹਾਂ ਦੀ ਘਟਨਾ ਜਦ ਤੱਕ ਬਾਰੀਕੀ ਨਾਲ ਇਹਦੀ ਤਹਿਕੀਕਾਤ ਨਹੀਂ ਕੀਤੀ ਜਾਂਦੀ, ਤਦ ਤੱਕ ਜਿਹੜਾ ਹੈ ਮੇਨ ਦੋਸ਼ੀਆਂ ਤੱਕ ਨਹੀਂ ਪਹੁੰਚਿਆ ਜਾ ਸਕਦਾ। ਮੇਨ ਦੋਸ਼ੀਆਂ ਤੱਕ ਪਹੁੰਚਿਆ ਜਾਵੇ ਤਾਂ ਇਸ ਤਰ੍ਹਾਂ ਦੀ ਘਟਨਾਵਾਂ ਪੰਜਾਬ ਦੇ ਅੰਦਰ ਬੰਦ ਹੋਣਗੀਆਂ।
ਪ੍ਰਧਾਨ ਜੀ, ਦੇਖਿਆ ਗਿਆ ਪਹਿਲੇ ਵੀ ਦੋ ਵਾਰੀ ਬੇਅਦਬੀ ਹੋਈ ਹੋਈ ਸੀਗੀ ਮੰਦਿਰ 'ਚ, ਇਸ ਵਾਰੀ ਫੇਰ ਹੋ ਗਈ। ਇਹ ਕੀ ਲੱਗਦਾ ਹੈ ਜੀ, ਕਿਹਦੀ ਅਣਗਹਿਲੀ ਕਹਿ ਸਕਦੇ ਹਾਂ ਆਪਾਂ ਜੀ?
ਇਹ ਦੇਖੋ, ਭਗਤ ਤਾਂ ਆਉਂਦੇ ਰਹਿੰਦੇ ਹਨ, ਅਣਗਹਿਲੀ ਮੁਸਤੈਦ ਸਾਡੀ ਸਿਕਿਉਰਿਟੀ ਪੂਰੀ ਮੁਸਤੈਦ ਸੀ, ਉਹਨਾਂ ਨੇ ਉੱਪਰ ਬਿਲਕੁਲ ਚੜ੍ਹਨ ਨਹੀਂ ਦਿੱਤਾ। ਪੰਜਾਬ ਪੁਲਿਸ ਪੂਰੀ ਮੁਸਤੈਦ ਸੀਗੀ, ਉਹਨਾਂ ਨੇ ਮੌਕੇ ਤੇ ਹੀ ਉਹਨੂੰ ਗ੍ਰਿਫਤਾਰ ਕੀਤਾ। ਡੀਐਸਪੀ ਸਾਹਿਬ ਮੌਕੇ ਤੇ ਮੌਜੂਦ ਸੀਗੇ। ਹਾਲਾਂਕਿ ਸਾਡੇ ਗਰਮ ਜਿਹੜੇ ਗਰਮ ਖੂਨ ਮੁੰਡੇ ਹੈਗੇ, ਉਹਨਾਂ ਨੇ ਉਸ ਬੰਦੇ ਨੂੰ ਫੜ ਕੇ ਪੂਰੇ ਪੁਲਿਸ ਤੋਂ ਛੁਡਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਡੀਐਸਪੀ ਸਾਹਿਬ ਨੇ ਬਿਲਕੁਲ ਉਹਨਾਂ ਨੂੰ ਆਪਣੀ ਕਸਟਡੀ 'ਚ ਲੈ ਕੇ ਤਾਂ ਪਤਾ ਲੱਗਿਆ ਕਿ ਉਹਨਾਂ ਨੂੰ ਸੀਆਈਏ ਲੈ ਕੇ ਗਏ ਨੇ।
ਹੁਣ ਕੀ ਕਾਰਵਾਈ ਹੋਣੀ ਚਾਹੀਦੀ ਹੈ, ਤੁਹਾਨੂੰ ਕੀ ਮੰਗ ਕਰਦੇ ਹੋ ਤੁਸੀਂ?
ਹੁਣ ਅਸੀਂ 3 ਵਜੇ ਸੀਗਾ ਆਪਾਤਕਾਲ ਮੀਟਿੰਗ ਬੁਲਾ ਲਈ, ਸਾਰੇ ਹਿੰਦੂ ਸੰਗਠਨ ਅਸੀਂ ਬੁਲਾ ਲਈ ਹੈਗੇ। ਉਹਦੇ ਵਿੱਚ ਅਸੀਂ ਫੈਸਲਾ ਕਰਾਂਗੇ ਕਿ ਅੱਗੇ ਦੀ ਰੂਪਰੇਖਾ ਅਸੀਂ ਕਿਆ ਤੈਅ ਕਰਨੀ ਹੈ। ਇਸ ਤਰ੍ਹਾਂ ਦੀ ਘਟਨਾਵਾਂ ਅਗਰ ਹੁੰਦੀਆਂ ਰਹਿਣਗੀਆਂ ਤਾਂ ਸਨਾਤਨ ਸਮਾਜ ਇਹਨੂੰ ਕਦੀ ਬਰਦਾਸ਼ਤ ਨਹੀਂ ਕਰੂਗਾ।
ਠੀਕ। ਹਾਂਜੀ ਪ੍ਰਧਾਨ ਜੀ, ਅੱਜ ਕੀ ਮਾਮਲਾ ਆਇਆ ਮੰਦਿਰ 'ਚ ਬੇਅਦਬੀ ਦਾ ਸਾਹਮਣੇ ਆਇਆ?
ਮੰਦਰ 'ਚ ਅੱਜ ਬੇਅਦਬੀ ਦਾ ਮਾਮਲਾ ਆਇਆ ਹੈ। ਬਾਕੀ ਤੁਹਾਨੂੰ ਕੇਅਰ ਜੀ ਨੇ ਦੱਸਿਆ ਹੀ ਹੈ ਸਾਰਾ। ਤੇ 3 ਵਜੇ ਮੀਟਿੰਗ ਬੁਲਾਈ ਗਈ ਹੈ, ਸਾਰੇ ਹਿੰਦੂ ਸੰਗਠਨ ਇਕੱਠੇ ਹੋ ਰਹੇ ਨੇ। ਫਿਰ ਉਸ ਤੋਂ ਬਾਅਦ ਰੂਪਰੇਖਾ ਤਿਆਰ ਕਰੀ ਜਾਊਗੀ, ਤਾਂ ਸਾਰਾ ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਊਗਾ।
ਜੇ ਅੱਜ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਉਸ ਵੱਲੋਂ?
ਆ 3 ਵਜੇ ਮੀਟਿੰਗ ਬੁਲਾਈ ਹੈ, ਜੇ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਅੱਗੇ ਇਸ ਅੰਦੋਲਨ ਨੂੰ ਅੱਗੇ ਵਧਾਇਆ ਜਾਊ, ਕੀਤਾ ਜਾਊ।
ਠੀਕ।
ਅੱਜ ਇੱਕ ਬੜੀ ਮੰਦਭਾਗੀ ਤੇ ਜਿਹੜੀ ਦਿਲ ਨੂੰ ਦੁਖੀ ਕਰਨ ਵਾਲੀ ਘਟਨਾ ਆ, ਉਹ ਕਾਲੀ ਮਾਤਾ ਮੰਦਿਰ 'ਚ ਹੋ ਚੱਲੀ ਸੀ, ਪਰ ਪੁਲਿਸ ਪ੍ਰਸ਼ਾਸਨ ਦੇ ਟਾਈਮਲੀ ਇੰਟਰਵੈਂਸ਼ਨ ਨਾਲ ਤੇ ਪ੍ਰੌਮਪਟ ਰਿਸਪੌਂਸ ਨਾਲ ਉਸ ਘਟਨਾ ਨੂੰ ਅੰਜਾਮ ਦੇਣ ਤੋਂ ਰੋਕਿਆ ਜਾ ਸਕਿਆ। ਮਨਦੀਪ ਨਾਮ ਦਾ ਇੱਕ ਵਿਅਕਤੀ, ਜਿਹੜਾ ਕਿ ਮੈਡੀਕਲ ਕਾਲਜ ਪਟਿਆਲਾ ਦੇ ਬੈਕ ਸਾਈਡ ਦਾ ਰਹਿਣ ਵਾਲਾ ਹੈ, ਉਹ ਇੱਥੇ ਮੱਥਾ ਟੇਕਣ ਆਇਆ ਸੀ। ਮੱਥਾ ਟੇਕਣ ਤੋਂ ਬਾਅਦ ਉਹਨੇ ਮਾਤਾ ਦੀ ਮੂਰਤੀ ਦੇ ਕੋਲੇ ਜਾਣ ਦੀ ਕੋਸ਼ਿਸ਼ ਕੀਤੀ ਤੇ ਇਮੀਡੀਏਟਲੀ ਉਹਨੂੰ ਮੌਕੇ ਤੋਂ ਹੀ SP city, DSP city 1, SHO ਸਾਹਿਬਾਨ ਸਾਰੇ ਇੱਥੇ ਪਹੁੰਚੇ, ਮੈਂ ਆਪ ਇੱਥੇ ਪਹੁੰਚਿਆ ਤੇ ਉਸ ਇਨਸਾਨ ਨੂੰ ਮੌਕੇ ਤੋਂ ਹੀ ਅਸੀਂ ਰਾਉਂਡ ਅਪ ਕਰ ਲਿਆ ਹੈ। ਅਸੀਂ ਬਣਦੀ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰਕੇ ਤੇ ਬੜੀ ਡੂੰਘਾਈ ਨਾਲ ਤੇ ਬੜੀ ਸੰਜੀਦਗੀ ਨਾਲ, ਬੜੀ ਬਰੀਕੀ ਨਾਲ ਇਸ ਪੂਰੇ ਮਾਮਲੇ ਦੀ ਜਾਂਚ ਕਰਾਂਗੇ ਐਂਡ ਅਸੀਂ ਇਸ ਮਾਮਲੇ ਦੀ ਤਹਿ ਤੱਕ ਜਾਵਾਂਗੇ ਐਂਡ ਅਸੀਂ ਇਨਸ਼ੋਰ ਕਰਾਂਗੇ ਕਿ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਹੋਵੇ।
Sir, crime ਦੀ